ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Panth fashion art. ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਗਰਮੀਆਂ ਦੇ ਲਈ ਬਹੁਤ ਹੀ ਸੋਹਣੇ ਸੂਟ।
ਜਿਸ ਦਾ ਫੈਬਰਿਕ ਰਹੇਗਾ ਜੀ ਪਿਓਰ ਕਾਟਨ ਦਾ। ਤੁਸੀਂ ਦੇਖੋ ਕਿੰਨਾ ਪਿਆਰਾ ਪ੍ਰਿੰਟ ਹੈ। ਇਸ ਦਾ ਬੇਸ ਜੀ ਵਾਈਟ ਰਹੇਗਾ ਤੇ ਉੱਪਰ ਪ੍ਰਿੰਟ ਦੇਖੋ ਕਿੰਨਾ ਪਿਆਰਾ ਆ, ਪਿੰਕ ਕਲਰ ਦੇ ਫਲਾਵਰ ਆ। ਇਹ ਜੀ ਪੂਰਾ ਆਲ ਓਵਰ 5 ਮੀਟਰ ਰਹੇਗਾ। ਜੇ ਅਸੀਂ ਤੁਹਾਨੂੰ ਪੂਰਾ 5 ਮੀਟਰ ਕਹਿੰਦੇ ਤਾਂ ਪੂਰਾ ਜੀ 5 ਮੀਟਰ ਹੀ ਨਿਕਲੇਗਾ ਪੂਰਾ ਸੂਟ। ਇਹ ਹੈ ਜੀ ਨਾਲ ਪਿਓਰ ਕਾਟਨ ਮਲਮਲ ਦਾ ਦੁਪੱਟਾ, ਪੂਰੀ ਫੁੱਲ ਲੈਂਥ ਦਾ। ਦੁਪੱਟੇ ਦਾ ਵੀ ਤੁਸੀਂ ਦੇਖੋ ਕਿੰਨਾ ਪਿਆਰਾ ਪ੍ਰਿੰਟ ਬਣਿਆ ਆ। ਇਹ ਸੂਟ ਜੀ ਤੁਹਾਨੂੰ ਸਾਡੀ ਸ਼ਾਪ ਤੋਂ ਬਹੁਤ ਹੀ ਸਸਤੇ ਤੇ ਵਾਜਿਬ ਰੇਟਾਂ ਦੇ ਵਿੱਚ ਮਿਲਣਗੇ, ਸਿਰਫ 350 ਦੇ ਵਿੱਚ ਪਿਓਰ ਕਾਟਨ ਦਾ ਸੂਟ 5 ਮੀਟਰ ਦਾ, ਨਾਲ ਪਿਓਰ ਕਾਟਨ ਮਲਮਲ ਦਾ ਦੁਪੱਟਾ। ਵੀਡੀਓ ਦੇਖਦੇ ਦੇਖਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ। ਇਹ ਹੈ ਜੀ ਅਗਲਾ ਕਲਰ, ਇਹਦਾ ਬੇਸ ਜੀ ਵਾਈਟ ਰਹੇਗਾ ਤੇ ਉੱਪਰ ਹੈ ਬਲੈਕ ਕਲਰ ਦੇ ਫਲਾਵਰ। ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਇਹ ਵੀ। ਰੰਗਾਂ ਦਾ ਦੇਖੋ ਕਿੱਦਾਂ ਪੂਰਾ ਉਠਾਵ ਆ ਵਾਈਟ ਕਲਰ ਦੇ ਬੇਸ ਦੇ ਉੱਪਰ। ਤੁਸੀਂ ਦੇਖੋ ਇਹ ਜਿਹੜਾ ਬਾਰਡਰ ਆ, ਇਹਨੂੰ ਤੁਸੀਂ ਫਰੰਟ ਔਰ ਬੈਕ ਤੇ ਜਾਂ ਬਾਜੂ ਤੇ ਵੀ ਲਿਆ ਸਕਦੇ ਆ। ਇਹ ਹੈ ਜੀ ਅਗਲਾ ਕਲਰ। ਜਿਹੜਾ ਬੇਸ ਹੈ ਉਹ ਸਾਰਿਆਂ ਦਾ ਵਾਈਟ ਹੀ ਰਹੇਗਾ, ਕਲਰ ਜਿਹੜਾ ਆ ਡਿਫਰੈਂਟ ਡਿਫਰੈਂਟ ਆਏਗਾ। ਜਿਸ ਤਰ੍ਹਾਂ ਇਸ ਦਾ ਵਾਈਟ ਬੇਸ, ਇਹਦੇ ਉੱਪਰ ਬਲੂ, ਇਹਦਾ ਵੀ ਵਾਈਟ ਬੇਸ, ਇਹਦੇ ਉੱਪਰ ਫਰੋਜ਼ੀ ਕਲਰ ਦੇ ਫਲਾਵਰ। ਇਹਨਾਂ ਦੇ ਨਾਲ ਜਿਹੜੇ ਦੁਪੱਟੇ ਆ ਸਾਰਿਆਂ ਨਾਲ ਪਿਓਰ ਕਾਟਨ ਮਲਮਲ ਦੇ ਰਹੋਗੇ, ਪੂਰੀ ਲੈਂਥ ਵਿਰਥ ਵਾਲੇ। ਇਹ ਹੈ ਜੀ ਸਾਡਾ ਅਗਲਾ ਕਲਰ, ਦੇਖੋ ਕਿੰਨਾ ਪਿਆਰਾ ਲੱਗ ਰਿਹਾ। ਸਬਸਕ੍ਰਾਈਬ ਦੇ ਨਾਲ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰੋ ਤਾਂ ਜੋ ਤੁਹਾਨੂੰ ਸਾਡੀ ਨਵੀਂ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਇਹ ਹੈ ਜੀ ਸਾਡੇ 5 ਕਲਰ ਚਾਰਟ, ਦੇਖੋ ਕਿੰਨੇ ਪਿਆਰੇ ਲੱਗ ਰਹੇ ਆ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਡੇ ਉੱਪਰ ਦਿੱਤੇ ਨੰਬਰ ਤੇ ਸਾਨੂੰ ਕਾਲ ਕਰ ਸਕਦੇ ਆ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।